ਜੋ ਆਰ.ਐਸ.ਐਸ. ਗੁਜਰਾਤੀਆਂ ਨੂੰ ਦੇਸ਼ ਦੀ ਰੱਖਿਆ ਖਾਤਰ ਫੌਜ ਵਿੱਚ ਭਰਤੀ ਲਈ ਨਹੀਂ ਪ੍ਰੇਰਦੀ, ਸਿੱਖਾਂ ਦੇ ਬਰਾਬਰ ਸਰਹੱਦ ਤੇ ਅਤੇ ਕਸ਼ਮੀਰ ਵਿੱਚ ਸ਼ਹੀਦੀਆਂ ਦੇਣ ਲਈ ਤਿਆਰ ਨਹੀਂ ਕਰਦੀ, ਉਹੀ ਆਰ.ਐਸ.ਐਸ. ਪੰਜਾਬੀਆਂ ਨੂੰ ਦੇਸ਼ ਪ੍ਰੇਮ ਦਾ ਪਾਠ ਸਿਖਾਏਗੀ? ਜੋ ਆਰ.ਐਸ.ਐਸ. ਹੁਣ ਤੱਕ ਸਿੱਖੀ ਤੇ ਲੁਕਵੇਂ ਹਮਲੇ ਕਰਦੀ ਰਹੀ ਹੈ, ਹੁਣ ਖੁੱਲ੍ਹੇਆਮ ਵੰਗਾਰ ਰਹੀ ਹੈ, ਉਹ ਵੀ ਪੰਜਾਬ ਦੀ ਧਰਤੀ ਤੇ ਆ ਕੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਿਬ ਹਾਂ ਮੈਂ Bhupinder Singh Bhaikhel. ਫਿਰ ਸ਼ੁਰੂ ਹੋਇਆ ਪੰਜਾਬ ਵਿੱਚ ਆਰ.ਐਸ.ਐਸ. ਦਾ ਖਤਰਨਾਕ ਖੇਲ। ਪਿਛਲੇ ਦਿਨੀ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਮੁਖੀ ਮੋਹਨ ਭਾਗਵਤ ਲੁਧਿਆਣਾ ਆਏ। ਇਸ ਮੌਕੇ ਉਹਨਾਂ ਪੰਜਾਬ ਦੀ ਆਪਣੀ ਸਮੁੱਚੀ ਟੀਮ ਨੂੰ ਹਦਾਇਤ ਕੀਤੀ ਕਿ ਪੰਜਾਬ ਦੇ Sikh ਨੌਜਵਾਨਾਂ ਨੂੰ ਵੱਧ ਤੋਂ ਵੱਧ ਸੰਗਠਨ ਨਾਲ ਜੋੜਿਆ ਜਾਵੇ ਅਤੇ ਪਿੰਡਾਂ ਵਿੱਚ ਵੀ ਵੱਧ ਤੋਂ ਵੱਧ ਇਕਾਈਆਂ ਬਣਾਈਆਂ ਜਾਣ। ਮੋਹਨ ਭਾਗਵਤ ਦੇ ਇਸ ਬਿਆਨ ਨੇ ਪੰਥਕ ਹਲਕਿਆਂ ਵਿੱਚ ਗੰਭੀਰ ਸਵਾਲ ਖੜੇ ਕਰ ਦਿੱਤੇ ਹਨ। ਜੋ ਆਰ.ਐਸ.ਐਸ. ਪਹਿਲਾਂ ਹੀ ਦੇਸ਼ ਭਰ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਮੇਤ ਸਮੁੱਚੇ ਪੰਥਕ ਅਦਾਰਿਆਂ ਵਿੱਚ ਘੁਸਪੈਠ ਕਰ ਚੁੱਕੀ ਹੈ, ਕਿਉਂ ਹੁਣ ਅਚਨਚੇਤ Sikh ਨੌਜਵਾਨਾਂ ਨੂੰ ਆਰ.ਐਸ.ਐਸ. ਵਿੱਚ ਸ਼ਾਮਲ ਕਰਨਾ ਚਾਹੁੰਦੀ ਹੈ? ਆਰ.ਐਸ.ਐਸ. ਦੇ ਨਿਸ਼ਾਨੇ ਤੇ ਮੁੜ ਕਿਉਂ ਹੈ ਪੰਜਾਬ? ਕਿਉਂ ਆਰ.ਐਸ.ਐਸ. Sikh ਸੰਗਤ ਵਿੰਗ ਦੇ ਜ਼ਰੀਏ ਪਿੰਡਾਂ ਵਿੱਚ ਪੈਰ ਪਸਾਰਨ ਦੀ ਰਣਨੀਤੀ ਲਾਗੂ ਕਰ ਰਹੀ ਹੈ? ਇਹ ਸਵਾਲ ਇੱਕ ਵਾਰ ਫਿਰ ਪੰਥ ਦੇ ਸਾਹਮਣੇ ਆ ਖੜਾ ਹੋਇਆ ਹੈ। ਕੀ ਕਾਰਨ ਹੈ ਕਿ ਮੋਹਨ ਭਾਗਵਤ ਦੇ ਇਸ ਐਲਾਨ ਦਾ ਜਿੱਥੇ ਕਈ ਪੰਥਕ ਜਥੇਬੰਦੀਆਂ ਜ਼ਬਰਦਸਤ ਵਿਰੋਧ ਕਰ ਰਹੀਆਂ ਹਨ, ਉੱਥੇ ਹੀ ਪੰਥ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਬਿਲਕੁਲ ਖਾਮੋਸ਼ ਬੈਠੇ ਹਨ। ਤਖਤਾਂ ਦੇ ਜਥੇਦਾਰ ਵੀ ਦਲ ਵੱਟੀ ਬੈਠੇ ਹਨ। ਬਾਦਲ ਧੜੇ ਨੂੰ ਤਾਂ ਸੱਪ ਸੁੰਘਿਆ ਹੋਇਆ ਸਾਫ਼ ਦਿਖ ਰਿਹਾ ਹੈ, ਉਸ ਦਾ ਵਿਰੋਧੀ ਧੜਾ ਵੀ ਖਾਮੋਸ਼ ਕਿਉਂ ਹੈ? ਇਹ ਚੁੱਪੀ ਕੀ ਬਿਆਨ ਕਰ ਰਹੀ ਹੈ? ਕਿਸੇ ਤਰ੍ਹਾਂ ਦਾ ਡਰ ਜਾਂ ਮੁੜ ਗੋਦੀ ਦੀ ਲਾਲਸਾ? Sikh ਨੌਜਵਾਨਾਂ ਨੂੰ ਆਰ.ਐਸ.ਐਸ. ਨਾਲ ਜੋੜਨ ਦਾ ਉਦੇਸ਼ ਸਪਸ਼ਟ ਕਰਦੇ ਹੋਏ ਮੋਹਨ ਭਾਗਵਤ ਦੇ ਬਿਆਨ ਦੀ ਸ਼ਬਦਾਵਲੀ ਹੀ ਉਹਨਾਂ ਦੀ ਲੁਕੀ ਹੋਈ ਮਨਸ਼ਾ ਨੂੰ ਉਜਾਗਰ ਕਰ ਦਿੰਦੀ ਹੈ। ਜਦੋਂ ਕਹਿੰਦੇ ਹਨ ਕਿ ਚੰਗੇ ਸਮਾਜ ਅਤੇ ਮਜ਼ਬੂਤ ਰਾਸ਼ਟਰ ਦੀ ਕਲਪਨਾ ਉਦੋਂ ਹੀ ਕੀਤੀ ਜਾ ਸਕਦੀ ਹੈ ਜਦੋਂ ਲੋਕਾਂ ਵਿੱਚ ਦੇਸ਼ ਪ੍ਰਤੀ ਪਿਆਰ ਅਤੇ ਚੰਗੀ ਭਾਵਨਾ ਹੋਵੇ। ਉਹ ਕਹਿਣਾ ਕੀ ਚਾਹੁੰਦੇ ਹਨ? ਮਤਲਬ ਆਰ.ਐਸ.ਐਸ. ਸਿੱਖਾਂ ਦੀ ਵਫਾਦਾਰੀ ਤੇ ਸੰਦੇਹ ਕਰ ਰਹੀ ਹੈ ਅਤੇ ਉਹ ਪੰਜਾਬ ਦੇ Sikh ਨੌਜਵਾਨਾਂ ਵਿੱਚ ਦੇਸ਼ ਪ੍ਰਤੀ ਪਿਆਰ ਅਤੇ ਚੰਗੀ ਭਾਵਨਾ ਸਿਖਾਏਗੀ। ਹੈ ਨਾ ਹਾਸੋਹੀਣੀ ਗੱਲ? ਜੋ ਆਰ.ਐਸ.ਐਸ. ਗੁਜਰਾਤੀਆਂ ਨੂੰ ਦੇਸ਼ ਦੀ ਰੱਖਿਆ ਖਾਤਰ ਫੌਜ ਵਿੱਚ ਭਰਤੀ ਨਹੀਂ ਕਰਾਉਂਦੀ, ਸਿੱਖਾਂ ਦੇ ਬਰਾਬਰ ਸਰਹੱਦ ਤੇ ਅਤੇ ਕਸ਼ਮੀਰ ਵਿੱਚ ਸ਼ਹੀਦੀਆਂ ਦੇਣ ਲਈ ਤਿਆਰ ਨਹੀਂ ਕਰਦੀ, ਉਹੀ ਆਰ.ਐਸ.ਐਸ. ਪੰਜਾਬੀਆਂ ਨੂੰ ਦੇਸ਼ ਪ੍ਰੇਮ ਦਾ ਪਾਠ ਪੜ੍ਹਾਏਗੀ।
ਦੂਜਾ, ਉਹ ਕਹਿੰਦੇ ਹਨ ਕਿ ਅੱਜ ਕੁਝ ਤਾਕਤਾਂ ਆਪਸੀ ਮਤਭੇਦ ਨੂੰ ਵਧਾਉਣ ਅਤੇ ਸਮਾਜ ਵਿੱਚ ਦਰਾਰ ਪੈਦਾ ਕਰਨ ਦੇ ਲਈ ਕੰਮ ਕਰ ਰਹੀਆਂ ਹਨ, ਜਿਨ੍ਹਾਂ ਨੂੰ ਸਮਝਣ ਦੀ ਲੋੜ ਹੈ। ਇਸ਼ਾਰੇ ਇਸ਼ਾਰੇ ਨਾਲ ਇਹ ਗੱਲ ਕਹਿਣ ਦਾ ਕੀ ਭਾਵ ਹੈ? ਪੰਜਾਬ ਦੀ ਧਰਤੀ ਤੇ ਖਲੋ ਕੇ ਸਿੱਖਾਂ ਨੂੰ ਵੰਗਾਰਨ ਤੋਂ ਪਹਿਲਾਂ ਮੋਹਨ ਭਾਗਵਤ ਆਪਣੇ ਗਿਰੇਬਾਨ ਵਿੱਚ ਝਾਤੀ ਮਾਰ ਲੈਣ ਕਿ ਜੋ ਆਰ.ਐਸ.ਐਸ. ਖੁਦ ਹੀ ਆਤੰਕਵਾਦੀ ਸੰਗਠਨ ਵਜੋਂ ਦਾਗਦਾਰ ਹੈ, ਮਹਾਤਮਾ ਗਾਂਧੀ ਨੂੰ ਮਾਰਨ ਵਾਲੀ ਸੰਸਥਾ ਹੈ ਅਤੇ ਅੱਜ ਵੀ ਜਿਸ ਤੇ ਦੁਨੀਆ ਦੇ ਕਈ ਮੁਲਕਾਂ ਨੇ ਪ੍ਰਤੀਬੰਧ ਲਗਾਇਆ ਹੋਇਆ ਹੈ, ਜੋ ਖੁਦ ਕੌਮਾਂਤਰੀ ਰਿਪੋਰਟਾਂ ਵਿੱਚ ਮਨੁੱਖੀ ਹੱਕਾਂ ਨੂੰ ਕੁਚਲਣ ਦੇ ਆਰੋਪਾਂ ਨਾਲ ਘਿਰੀ ਹੋਈ ਹੈ, ਉਹ ਕਿਸੇ ਨੂੰ ਕੀ ਸਿਖਾਏਗੀ ਤੇ ਕਿਹੜਾ ਮੂਰਖ ਉਸ ਦੀ ਸੁਣੇਗਾ? ਖਾਸ ਤੌਰ ਤੇ ਜਦ ਇਹ ਚਿੱਟੇ ਦਿਨ ਵਾਂਗੂ ਸਾਫ਼ ਹੈ ਕਿ ਭਾਰਤ ਵਿੱਚ ਉਹ ਕਿਹੜੀ ਤਾਕਤ ਹੈ ਜੋ ਧਰਮ ਦੇ ਨਾਂ ਤੇ ਲੋਕਾਂ ਨੂੰ ਆਪਸ ਵਿੱਚ ਲੜਾ ਰਹੀ ਹੈ, ਵੰਡੀਆਂ ਪਾ ਚੁੱਕੀ ਹੈ। ਭਾਰਤੀ ਸਮਾਜ ਵਿੱਚ ਦਰਾਰ ਕਿਸ ਨੇ ਪੈਦਾ ਕੀਤੀ ਹੈ? ਜਿਸ ਨੇ ਊਚ ਨੀਚ ਦੀ ਵੰਡ ਪਾਈ ਹੈ, ਜੋ ਮਨੁਸਮ੍ਰਿਤੀ ਦੀ ਪੈਰੋਕਾਰ ਹੈ, ਭਾਰਤ ਦੀ ਡਾਈਵਰਸਿਟੀ ਨੂੰ ਜੋ ਮਿਟਾ ਦੇਣਾ ਚਾਹੁੰਦੀ ਹੈ, ਹਿੰਦੂਤਵਾ ਦਾ ਏਜੰਡਾ ਲਾਗੂ ਕਰ ਰਹੀ ਹੈ। ਹਾਸੋਹੀਣਾ ਹੈ ਨਾ ਕਿ ਬਿੱਲੀ ਹੀ ਕਹੇ ਮੈਂ ਦੁੱਧ ਦੀ ਰਾਖੀ ਕਰਨੀ ਹੈ, ਉਹ ਵੀ ਪੰਜਾਬ ਵਿੱਚ। ਇਸੇ ਲਈ ਸ਼ੰਕਾ ਵੱਧ ਜਾਂਦੀ ਹੈ ਕਿ ਆਖਿਰ ਆਰ.ਐਸ.ਐਸ. ਪੰਜਾਬ ਵਿੱਚ ਕੀ ਖੇਡ ਖੇਡਣਾ ਚਾਹੁੰਦੀ ਹੈ। ਇਸੇ ਲਈ ਪੰਥਕ ਵੋਟਾਂ ਤੋਂ ਐਮਪੀ ਬਣੇ ਭਾਈ ਸਰਬਜੀਤ ਸਿੰਘ Khalsa ਖੁੱਲ੍ਹ ਕੇ ਆਰ.ਐਸ.ਐਸ. ਦੇ ਇਸ ਨਿਰਣੇ ਦੇ ਖਿਲਾਫ ਸਾਹਮਣੇ ਆਏ ਹਨ। ਉਹਨਾਂ ਕਿਹਾ ਕਿ ਆਰ.ਐਸ.ਐਸ. ਸਿੱਖਾਂ ਦਾ ਹਿੰਦੂਕਰਨ ਕਰਨਾ ਚਾਹੁੰਦੀ ਹੈ। Sikh ਕੌਮ ਰਹੇ ਸੁਚੇਤ, ਸੰਘ ਅਤੇ ਭਾਜਪਾ ਦਾ ਏਜੰਡਾ ਹੀ ਧਰਮ ਦੇ ਨਾਮ ਤੇ ਵੰਡੀਆਂ ਪਾਉਣਾ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਦੇ ਬੁਲਾਰੇ ਪ੍ਰੋਫੈਸਰ ਬਲਜਿੰਦਰ ਸਿੰਘ ਨੇ ਸਿੱਖਾਂ ਨੂੰ ਸੰਘ ਨਾਲ ਜੋੜਨ ਦਾ ਮੋਹਨ ਭਾਗਵਤ ਦਾ ਬਿਆਨ ਸਿੱਖਾਂ ਦੀ ਹੋਂਦ ਲਈ ਖਤਰਾ ਦੱਸਿਆ। ਉਹਨਾਂ Sikh ਭਾਈਚਾਰੇ ਨੂੰ ਯਾਦ ਕਰਵਾਇਆ ਕਿ ਸਿੱਖਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੱਲੋਂ 2004 ਵਿੱਚ ਆਰ.ਐਸ.ਐਸ. ਦੇ ਵਿੰਗ ਰਾਸ਼ਟਰੀ Sikh ਸੰਗਤ ਦੀ ਪੰਥ ਵਿਰੋਧੀ ਕਾਰਵਾਈਆਂ ਦੀ ਸ਼ਿਕਾਇਤ ਮਿਲਣ ਉਪਰੰਤ ਆਦੇਸ਼ ਜਾਰੀ ਕੀਤਾ ਸੀ ਕਿ ਸੰਘ ਦੇ ਇਸ ਵਿੰਗ ਨੂੰ Sikh ਸੰਗਤਾਂ, ਸਿੰਘ ਸਭਾਵਾਂ, Sikh ਜਥੇਬੰਦੀਆਂ, ਧਾਰਮਿਕ ਸਭਾ ਸੁਸਾਇਟੀਆਂ ਅਤੇ ਗੁਰਦੁਆਰਾ ਸਾਹਿਬਾਨ ਕਿਸੇ ਪ੍ਰਕਾਰ ਦਾ ਸਹਿਯੋਗ ਨਾ ਦੇਣ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਵਿਰੋਧੀ ਐਲਾਨੇ ਜਾਣ ਦੇ ਬਾਅਦ ਹਰ Sikh ਦਾ ਇਹ ਨੈਤਿਕ ਅਤੇ ਧਾਰਮਿਕ ਫਰਜ਼ ਬਣਦਾ ਹੈ ਕਿ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਮੋਹਨ ਭਾਗਵਤ ਦੇ ਬਿਆਨ ਤੋਂ ਦੂਰੀ ਬਣਾ ਕੇ ਰੱਖਣ ਅਤੇ ਸੰਘ ਦੇ ਭਰਮਜਾਲ ਵਿੱਚ ਨਾ ਫਸਣ।
ਹਾਲਾਂਕਿ ਮੋਹਨ ਭਾਗਵਤ ਦਾ ਇਹ ਬਿਆਨ ਪੰਜਾਬੀ ਅਖਬਾਰਾਂ ਤੋਂ ਵੀ ਖੋਤੇ ਦੇ ਸਿਰ ਦੇ ਸਿੰਗਾਂ ਵਾਂਗੂ ਹੀ ਗਾਇਬ ਰਿਹਾ। ਸਿਰਫ ਰੋਜ਼ਾਨਾ ਪਹਿਰੇਦਾਰ ਨੇ ਪਹਿਲੇ ਪੇਜ ਤੇ ਫੁੱਲ ਕਵਰੇਜ ਦਿੱਤੀ, ਵਿਸ਼ੇਸ਼ ਸੰਪਾਦਕੀ ਵੀ ਲਿਖਿਆ। ਆਪਣੀ ਪ੍ਰਤੀਕਿਰਿਆ ਵਿੱਚ ਅਖਬਾਰ ਆਵਾਮ ਨੂੰ ਖਬਰਦਾਰ ਕਰਦੇ ਹੋਏ ਲਿਖਦਾ ਹੈ, Sikh ਭਗਵੇਂ ਜਾਲ ਤੋਂ ਸੁਚੇਤ ਹੋਣ। ਇਹ ਬਹੁਤ ਖਤਰਨਾਕ ਸਾਜ਼ਿਸ਼ ਹੈ ਕਿ ਪੰਜਾਬ ਆ ਕੇ ਮੋਹਨ ਭਾਗਵਤ ਦਾ ਖੁੱਲ੍ਹੇਆਮ Sikh ਨੌਜਵਾਨਾਂ ਨੂੰ ਸੰਘ ਵਿੱਚ ਸ਼ਾਮਲ ਕਰਾਉਣ ਅਤੇ ਪਿੰਡਾਂ ਵਿੱਚ ਸੰਘ ਦੀਆਂ ਸ਼ਾਖਾਵਾਂ ਕਾਇਮ ਕਰਨ ਦਾ ਸੱਦਾ ਸੰਘ ਦੀ ਨਵੀਂ ਲੁਕਵੀਂ ਰਣਨੀਤੀ ਹੈ। ਇਹ ਯੋਜਨਾ ਵਿਦੇਸ਼ਾਂ ਵਿੱਚ ਸਿੱਖਾਂ ਦੇ ਕਤਲਾਂ ਦੀ ਨਿਰਪੱਖ ਪੜਤਾਲ ਹੋਣ ਅਤੇ ਉਸ ਤੋਂ ਪਿੱਛੋਂ ਵੀ ਸੰਘੀ ਲਾਣੇ ਦੀਆਂ ਫਿਰਕੂ ਨੀਤੀਆਂ ਦੇ ਪਰਦਾਫਾਸ਼ ਹੋਣ ਮਗਰੋਂ ਦੁਨੀਆ ਨੂੰ ਆਰ.ਐਸ.ਐਸ. ਦੇ ਲੁਕਵੇਂ ਏਜੰਡੇ ਦਾ ਪਤਾ ਲੱਗ ਜਾਣ ਦੇ ਬਾਅਦ ਬਣਾਈ ਗਈ ਹੈ। ਇਸ ਲਈ ਆਰ.ਐਸ.ਐਸ. ਨੇ ਸਿੱਖਾਂ ਨੂੰ ਸਿੱਧੇ ਰੂਪ ਵਿੱਚ ਮਾਰਨ ਦਾ ਰਾਹ ਛੱਡ ਕੇ ਮਿੱਠਾ ਜ਼ਹਿਰ ਦੇ ਕੇ ਸਿੱਖਾਂ ਨੂੰ ਗਲਵਕੜੀ ਵਿੱਚ ਘੁੱਟ ਕੇ ਸਾਹ ਕੱਢਣ ਲਈ ਅਤੇ ਪੰਜਾਬ ਨੂੰ ਬਰਬਾਦ ਕਰਨ ਲਈ ਨਵਾਂ ਏਜੰਡਾ ਤਿਆਰ ਕੀਤਾ ਹੈ। ਅਖਬਾਰ ਆਰ.ਐਸ.ਐਸ. ਦੇ ਪੰਜਾਬ ਪੰਜਾਬੀ ਪ੍ਰਤੀ ਰਵੱਈਏ ਦਾ ਚੇਤਾ ਕਰਵਾਉਂਦੇ ਹੋਏ ਆਰ.ਐਸ.ਐਸ. ਦੀ ਪੰਜਾਬ ਅਤੇ ਸਿੱਖਾਂ ਪ੍ਰਤੀ ਨੀਤੀ ਦੇ ਇਤਿਹਾਸ ਦਾ ਜ਼ਿਕਰ ਕਰਦੇ ਹੋਏ ਲਿਖਦਾ ਹੈ ਕਿ ਭਾਰਤੀ ਨਿਜ਼ਾਮ ਨੂੰ ਚਲਾਉਣ ਵਾਲੀ ਡੀਪ ਸਟੇਟ ਆਰ.ਐਸ.ਐਸ. ਦੀ ਸੋਚ ਹੀ ਹੈ। ਰਾਜ ਬੇਸ਼ੱਕ ਕਾਂਗਰਸ ਦਾ ਹੋਵੇ ਜਾਂ ਫਿਰ ਬੀਜੇਪੀ ਦਾ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਅੱਜ ਤੱਕ ਜੋ ਵੀ ਜ਼ਬਰ, ਅਨਿਆਂ, ਵਿਤਕਰੇ ਸਿੱਖਾਂ ਅਤੇ ਪੰਜਾਬ ਨਾਲ ਹੋਏ ਹਨ, ਉਹਨਾਂ ਦੇ ਪਿੱਛੇ ਸੋਚ ਆਰ.ਐਸ.ਐਸ. ਦੀ ਹੀ ਕੰਮ ਕਰ ਰਹੀ ਹੈ। ਜਦੋਂ ਵੀ ਪੰਜਾਬ ਲਈ ਪੰਜਾਬੀਆਂ ਅਤੇ ਸਿੱਖਾਂ ਨੇ ਹੱਕ ਮੰਗੇ ਹਨ, ਉਸ ਦਾ ਵਿਰੋਧ ਸੰਘੀ ਲਾਣੇ ਨੇ ਹੀ ਕੀਤਾ ਹੈ। ਸੰਘ ਨੇ ਪੰਜਾਬ ਦੀ ਇੱਕ ਪੰਜਾਬੀ ਪ੍ਰੈਸ ਤੋਂ ਹੀ ਪੰਜਾਬੀ ਦੇ ਖਿਲਾਫ ਮੁਹਿੰਮ ਸ਼ੁਰੂ ਕਰਵਾਈ ਅਤੇ ਮਰਦਮਸ਼ੁਮਾਰੀ ਵਿੱਚ ਪੰਜਾਬ ਦੇ ਹਿੰਦੂਆਂ ਨੂੰ ਆਪਣੀ ਮਾਂ ਬੋਲੀ ਹਿੰਦੀ ਲਿਖਵਾਉਣ ਲਈ ਜ਼ੋਰ ਦਿੱਤਾ। ਜੇ ਸਿੱਖਾਂ ਨੇ ਹਰਿਦੁਆਰ ਅਤੇ ਹੋਰ ਹਿੰਦੂ ਤੀਰਥਾਂ ਦੀ ਤਰਜ਼ ਤੇ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਮੰਗ ਕੀਤੀ, ਤਾਂ ਸੰਘੀ ਆਗੂ ਹਰਬੰਸ ਲਾਲ ਖੰਨਾ ਨੇ ਸੈਂਕੜੇ ਹਿੰਦੂਆਂ ਦੇ ਹੱਥਾਂ ਵਿੱਚ ਕਿਰਪਾਨਾਂ ਫੜਾ ਕੇ ਉੱਪਰ ਸਿਗਰਟ ਬੀੜੀ ਦੀਆਂ ਡੱਬੀਆਂ ਬੰਨ੍ਹ ਕੇ ਅੰਮ੍ਰਿਤਸਰ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਜਲੂਸ ਕੱਢਿਆ ਅਤੇ ਨਾਅਰੇ ਲਾਏ, "ਬੀੜੀ ਸਿਗਰਟ ਪੀਏਂਗੇ, ਸ਼ਾਨ ਸੇ ਜੀਏਂਗੇ।" ਅਖਬਾਰ ਲਿਖਦਾ ਹੈ ਕਿ ਦਰਬਾਰ ਸਾਹਿਬ ਦੇ ਹਮਲੇ ਪਿੱਛੋਂ ਅਤੇ ਸਿੱਖਾਂ ਦੀ ਨਸਲਕੁਸ਼ੀ ਪਿੱਛੇ ਵੀ ਦਰਅਸਲ ਆਰ.ਐਸ.ਐਸ. ਦੀ ਫਿਰਕੂ ਅਤੇ ਨਫ਼ਰਤੀ ਸੋਚ ਹੀ ਕੰਮ ਕਰ ਰਹੀ ਹੈ। ਅਖਬਾਰ ਅੱਗੇ ਲਿਖਦਾ ਹੈ ਕਿ 2014 ਤੋਂ ਬੀਜੇਪੀ ਸਰਕਾਰ ਬਣਨ ਤੋਂ ਬਾਅਦ ਤਾਂ ਆਰ.ਐਸ.ਐਸ. ਹੋਰ ਵੀ ਵਧੇਰੇ ਮਜ਼ਬੂਤੀ ਅਤੇ ਤੀਬਰਤਾ ਨਾਲ ਫਿਰਕੂ ਏਜੰਡਿਆਂ ਨੂੰ ਕਾਮਯਾਬ ਕਰਨ ਵਿੱਚ ਲੱਗੀ ਹੋਈ ਹੈ।
ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਸਾਂਝੇ ਕਰੋ। ਖਬਰਾਂ ਹੋਰ ਵੀ ਹਨ ਤੁਹਾਡੀ ਸਕਰੀਨ ਤੇ, ਜੋ ਵਿਸ਼ੇਸ਼ ਚਰਚਾ ਅਤੇ ਐਨਾਲਿਸਿਸ ਦੀ ਮੰਗ ਕਰਦੀਆਂ ਹਨ, ਲੇਕਿਨ ਸਮੇਂ ਦੀ ਘਾਟ ਕਰਕੇ ਮੈਂ ਇੱਥੇ ਨਹੀਂ ਕਰ ਪਾ ਰਿਹਾ। ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਨਾਲ ਲੱਗੀ ਹੋਈ ਘੰਟੀ ਨੂੰ ਵੀ ਕਲਿੱਕ ਕਰ ਦੇਣਾ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ। ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ। ਇਹ ਬੇਨਤੀ ਹੈ। ਇਸੇ ਨਾਲ ਦਿਓ ਇਜਾਜ਼ਤ। ਸਿਹਤ ਕਾਰਨਾਂ ਕਰਕੇ ਅਗਲੀ ਵੀਡੀਓ ਕੁਝ ਸਮੇਂ ਬਾਅਦ ਬਣਾਵਾਂਗਾ। ਵਿਘਨ ਲਈ ਖਿਮਾ ਦਾ ਜਾਚਕ ਹਾਂ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜੋ ਨਾਵਲ ਦਾ ਐਨਵੀ ਟਰੁੱਥ। ਇਹ Amazon ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੇ ਸੰਗ ਵੈਰ। ਪ੍ਰਕਾਸ਼ਕ ਹਨ ਸਿੰਘ ਬ੍ਰਦਰਸ, ਅੰਮ੍ਰਿਤਸਰ।